ਜੇਕਰ ਤੁਸੀਂ ਪੱਕੇ ਸਿੱਧੂ ਮੂਸੇਵਾਲੇ ਦੇ ਫੈਨ ਹੋ ਤਾਂ ਤੁਹਾਨੂੰ ਇੱਕ ਗੱਲ ਯਾਦ ਹੋਵੇਗੀ, ਦੋ ਹਜ਼ਾਰ ਉੱਨੀ ਦੇ ਵਿੱਚ ਸਰਪੰਚੀ ਦੀਆਂ ਚੋਣਾਂ ਹੋਈਆਂ ਸੀ ਪੰਜਾਬ ਦੇ ਵਿੱਚ, ਤਾਂ ਉਦੋਂ ਸਿੱਧੂ ਮੂਸੇਵਾਲੇ ਦੀ ਮਾਤਾ ਜੀ ਸਰਪੰਚ ਚੁਣੇ ਗਏ ਸੀ, ਇਹ ਵੀ ਤੁਹਾਨੂੰ ਯਾਦ ਹੋਵੇਗਾ। ਸਿੱਧੂ ਮੂਸੇਵਾਲੇ ਦਾ ਉਹ ਲਾਈਵ ਵੀ ਤੁਹਾਨੂੰ ਯਾਦ ਹੋਵੇਗਾ ਵੀ ਆਪਾਂ ਨੇ ਸਰਪੰਚੀ ਦੇ ਵਿੱਚ ਮੂੰਗਫਲੀਆਂ ਵੰਡੀਆਂ ਸੀ, ਨਾ ਦਾਰੂ ਚਲਾਈ, ਨਾ ਕੋਈ ਇਹੋ ਜਿਹੀ ਚੀਜ਼ ਚਲਾਈ ਜੋ ਕਿ ਸਿਹਤ ਦੇ ਲਈ ਹਾਨੀਕਾਰਕ ਹੈ। ਸਿੱਧੂ ਮੂਸੇਵਾਲੇ ਨੇ ਸਿਰਫ ਮੂੰਗਫਲੀ ਦੇ ਦਮ 'ਤੇ ਸਰਪੰਚੀ ਦਿੱਤੀ ਸੀ, ਤੁਹਾਨੂੰ ਪਤਾ ਆ। ਅਤੇ ਹੁਣ ਸਿੱਧੂ ਮੂਸੇਵਾਲੇ ਦੇ ਚਾਹੁਣ ਵਾਲਿਆਂ ਲਈ ਇੱਕ ਹੋਰ ਖੁਸ਼ਖਬਰੀ ਆ। ਖਬਰ ਆ ਰਹੀ ਆ ਵੀ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਬਲਕੌਰ ਸਿੰਘ ਸਰਪੰਚ ਚੁਣੇ ਗਏ ਨੇ ਸਰਬਸੰਮਤੀ ਦੇ ਨਾਲ ਮੂਸਾ ਪਿੰਡ ਦੇ, ਕਿਉਂਕਿ ਕੰਮ ਵੀ ਬਹੁਤ ਕਰਾਇਆ ਹੈ ਪਿੰਡ ਦੇ ਵਿੱਚ, ਆਪਣੇ ਪੱਲਿਓਂ ਪੈਸੇ ਲਾ ਕੇ ਸਿੱਧੂ ਮੂਸੇਵਾਲੇ ਨੇ ਪਿੰਡ ਦੇ ਕੰਮ ਕਰਾਏ ਨੇ ਸਰਪੰਚੀ ਦੇ। ਤਾਂ ਦੋਸਤੋ, ਨੋਰਮਲ ਜਿਹੀ ਗੱਲ ਆ, ਫਿਰ ਤਾਂ ਸਰਪੰਚ ਬਣਨਾ ਹੀ ਸੀ ਮੂਸੇਵਾਲੇ ਜੱਟ ਦੇ ਪਰਿਵਾਰ ਨੇ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਮੁਬਾਰਕਾਂ, ਸਰਬਸੰਮਤੀ ਦੇ ਨਾਲ ਸਰਪੰਚ ਚੁਣੇ ਜਾ ਚੁੱਕੇ ਨੇ ਬਲਕੌਰ ਸਿੰਘ ਜੀ। ਧੰਨਵਾਦ।